bhagwantman ਥੱਲੇ ਬਹਿ ਕੇ ਰੋਟੀ ਖਾ ਰਿਹਾ। ਸਾਹਿਬ, ਤੂੰ ਤਾਂ ਇੱਕ ਵਾਰੀ ਥੱਲੇ ਬਹਿ ਕੇ ਫੋਟੋ ਖਿਚਾਉਣ ਵਾਸਤੇ ਰੋਟੀ ਖਾ ਲੂੰਗਾ, ਉਹਨਾਂ ਦਾ ਕੀ ਬਣੂਗਾ ਜਿਹੜੇ ਰੋਜ਼ ਜਿਨ੍ਹਾਂ ਨੇ ਥੱਲੇ ਰੋਟੀ ਖਾਣੀ ਹੈ, ਜਿਨ੍ਹਾਂ ਦੇ ਬੈੱਡ ਦੋ ਦੋ ਵਾਰੀ ਉੱਤੇ ਚਲੇ ਗਏ, ਦੋ ਮੰਜ਼ਲੇ ਉੱਤੇ ਬੈੱਡ ਰੱਖੇ ਨੇ ਕਿਉਂਕਿ ਥੱਲੇ ਪਾਣੀ ਹੈ। ਕੱਲ ਇੱਕ ਬੀਬੀ ਨੂੰ ਗਲ ਦੇ ਨਾਲ ਲਾ ਕੇ ਜੋ ਰੋਈ ਜਾ ਰਹੇ ਸੀ, ਉਹ ਵੀ ਆਮ ਆਦਮੀ ਪਾਰਟੀ ਦੀ ਵਰਕਰ ਸੀ, ਕਿਉਂਕਿ ਹੁਣ ਆਮ ਬੰਦਾ ਇਹਨਾਂ ਦੇ ਗਲ ਲੱਗ ਕੇ ਨਹੀਂ ਰੋਊਗਾ, ਹੁਣ ਆਮ ਬੰਦਾ ਇਹਨਾਂ ਨੂੰ ਰਵਾਊਗਾ। ਇਹਨਾਂ ਨੇ ਪੰਜਾਬ ਦਾ ਹੜ੍ਹ ਇੱਕ ਇਵੈਂਟ ਬਣਾ ਲਿਆ ਆਮ ਆਦਮੀ ਪਾਰਟੀ ਨੇ ਕਿ ਪੰਜਾਬ ਦੇ ਵਿੱਚ ਹੜ੍ਹ ਆਇਆ, ਅਰਵਿੰਦ ਕੇਜਰੀਵਾਲ ਉੱਥੋਂ ਟਵੀਟ ਕਰ ਰਿਹਾ ਕਿ ਜੀ ਪੰਜਾਬ ਦੇ ਵਿੱਚ ਸਾਡੀ ਸਾਰੀ ਵੋਲੰਟੀਅਰਾਂ ਦੀ ਟੀਮ ਲੱਗੀ ਹੋਈ ਹੈ। ਆਪਾਂ MLA ਦੇਖੀ ਜਾ ਰਹੇ ਹਾਂ ਕਿ ਕੱਪੜੇ ਲਬੇੜਦੇ ਆ। ਹਾਂ, ਆਪੋਜੀਸ਼ਨ ਪਾਰਟੀ ਦੇ ਤਾਂ ਲਬੇੜਦੇ ਵਧੀਆ ਵੀ ਲੱਗਦੇ ਨੇ, ਜਿਨ੍ਹਾਂ ਦੀ ਪ੍ਰਸ਼ਾਸਨ ਸੁਣਦਾ ਨਹੀਂ। ਹੁਣ ਜਿਨ੍ਹਾਂ ਦੀ ਪ੍ਰਸ਼ਾਸਨ ਗੱਲ ਸੁਣ ਰਿਹਾ, ਜੇ ਉਹੀ ਕੱਪੜੇ ਲਬੇੜ ਰਹੇ ਨੇ, ਫਿਰ ਤਾਂ ਉਹਨਾਂ ਦੀ ਕਸੂਰ ਆ ਨਾ। ਜਦੋਂ ਡੇਂਗੂ ਮਲੇਰੀਆ ਚਿੰਬੜਨਾ ਨਾ, ਉਦੋਂ ਅਸਲ ਪਤਾ ਲੱਗਣਾ ਕਿ ਇਹ ਸਰਕਾਰ ਕਿੱਥੇ ਖੜੀ ਆ। ਤੇ ਅੱਜ ਮੈਂ ਤੁਹਾਨੂੰ ਦਾਅਵੇ ਨਾਲ ਠੋਕ ਕੇ ਕਹਿ ਸਕਦਾ, ਇਹ ਸਰਕਾਰ ਕਿਤੇ ਵੀ ਨਹੀਂ ਖੜੀ। ਇਹ ਸਾਡੇ ਨੌਜਵਾਨ ਪੈਰਲਲ ਸਰਕਾਰ ਚਲਾ ਰਹੇ ਨੇ। ਇੱਕ ਪਾਸੇ ਤਾਂ ਪੰਜਾਬ ਸਰਕਾਰ ਚੱਲ ਰਹੀ ਹੈ, ਇੱਕ ਪਾਸੇ ਗੁਰੂ ਜੀ ਦੀ ਫੌਜ ਚੱਲ ਰਹੀ ਹੈ। ਤੁਸੀਂ ਇਹ ਦੇਖੋ ਨਾ, ਪੰਜਾਬ ਦੇ ਯੂਥ ਨੂੰ ਜਿਹਨੂੰ ਤੁਸੀਂ ਨਸ਼ੇੜੀ ਕਹਿੰਦੇ ਸੀਗੇ, ਉਹਨਾਂ ਨੇ ਪੈਰਲਲ ਸਰਕਾਰ ਚੜਾ ਦਿੱਤੀ। ਐਮਐਲਏਆਂ ਦਾ ਕੰਮ ਆਦੇਸ਼ ਦੇਣਾ ਆ, ਪ੍ਰਸ਼ਾਸਨ ਦਾ ਕੰਮ ਉਹਨੂੰ ਮੰਨਣਾ ਆ, ਪਰ MLA ਜਿਹੜੇ ਰੂਲਿੰਗ ਪਾਰਟੀ ਦੇ ਨੇ, ਉਹ ਕੱਛਾ ਚੜਾ ਕੇ ਆਪ ਵੀਡੀਓ ਬਣਾਉਣ ਲੱਗੇ ਹੋਏ ਆ ਕਿ ਰੀਲਾਂ ਚੱਲ ਜਾਣ। ਪਹਿਲਾਂ ਰੋ ਲੋਕ ਕੀ ਕਰਦੇ ਸੀਗੇ ਕਿ ਉਹਦੇ ਵਿੱਚੋਂ ਜਿਹੜਾ ਕਿ ਦਰਿਆ ਆ, ਉਹਦੇ ਵਿੱਚ ਮਾਈਨਿੰਗ ਕਰ ਲੈਂਦੇ ਸੀਗੇ। ਸਰਕਾਰ ਠੇਕਾ ਦਿੰਦੀ ਸੀਗੀ ਕਿ ਤੁਸੀਂ ਮਾਈਨਿੰਗ ਕਰ ਸਕਦੇ ਹੋ। ਇਹਨਾਂ ਨੇ ਉੱਤੇ ਵੀ ਰੋਕ ਲਾਤੀ। ਇਹ ਕਹਿੰਦੇ ਹੁਣ ਅਸੀਂ ਮਾਈਨਿੰਗ ਕਰ ਰਾਂਗੇ, ਉਹ ਵੀ ਇਲੀਗਲੀ ਤਰੀਕੇ ਨਾਲ। ਨਹੀਂ ਤਾਂ ਪਹਿਲਾਂ ਪੋਪ ਲਾਈਨਾਂ ਥੱਲੇ ਚੱਲ ਜਾਂਦੀ ਸੀ, ਆਪਣੇ ਆਪ ਲੋਕੀ ਸਾਫ਼ ਕਰੀ ਜਾਂਦੇ ਸੀਗੇ। ਕੋਈ ਡੰਗਰ ਡਾਕਟਰ ਦੀ ਟੀਮ ਇਕੱਠੀ ਕਰੀ ਹੈ? ਕੋਈ ਡਾਕਟਰਾਂ ਦਾ ਟੀਮ ਇਕੱਠੀ ਕਰੀ ਹੈ? ਅਜਨਾਲੇ ਦੇ ਵਿੱਚ ਤੁਸੀਂ ਲਾ ਲਓ ਜਾਂ ਸੁਲਤਾਨਪੁਰ ਲੋਧੀ ਦੇ ਵਿੱਚ ਕੋਈ ਸਰਕਾਰੀ ਹਸਪੀਟਲ ਅਪਗ੍ਰੇਡ ਕਰੇ ਆ? ਡੰਗਰ ਕਿੰਨੇ ਮਰ ਗਏ, ਕਿੰਨੇ ਡੰਗਰਾਂ ਨੂੰ, ਪਸ਼ੂਆਂ ਨੂੰ ਬਿਮਾਰੀ ਹੋਣੀ ਹੈ। ਕੋਈ ਇਹਨਾਂ ਵਾਸਤੇ ਕੋਈ ਵਿਉਂਤਬੰਦੀ ਘੜੀ ਆ? ਸਾਨੂੰ ਇੰਜੈਕਸ਼ਨਾਂ ਦੀ ਲੋੜ ਆ, ਸਾਨੂੰ ਐਲਰਜੀ ਵਾਲੀ ਦਵਾਈਆਂ ਦੀ ਲੋੜ ਆ, ਸਾਨੂੰ ਬੈੱਡ ਬਣਾਉਣੇ ਪੈਣੇ ਆ, ਸਾਨੂੰ ਡ੍ਰਿਪਾਂ ਦੀ ਲੋੜ ਆ। ਇਹ ਸਰਕਾਰ ਨੇ ਕੁਝ ਨਹੀਂ ਕਰਨਾ ਮੇਰੇ ਵੀਰੋ। ਆਪਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਫੋਗਿੰਗ ਮਸ਼ੀਨਾਂ ਚਾਹੀਦੀਆਂ ਨੇ, ਕਿ ਮੱਛਰ ਮਾਰਨ ਵਾਲੀਆਂ ਮਸ਼ੀਨਾਂ ਚਾਹੀਦੀਆਂ ਨੇ। ਆਉਣ ਵਾਲੇ ਟਾਈਮਾਂ ਦੇ ਵਿੱਚ ਟਰੈਕਟਰਾਂ ਦੀ ਬਹੁਤ ਲੋੜ ਪੈਣੀ ਹੈ, ਦਸ ਦਸ ਟਰੈਕਟਰਾਂ ਦੇ ਜਥੇ ਬਣਾਉਣੇ, ਡੀਜ਼ਲਾਂ ਦੀ ਬਹੁਤ ਲੋੜ ਪੈਣੀ ਹੈ। ਆਉਣ ਵਾਲੇ ਟਾਈਮ ਟਾਈਮਾਂ ਦੇ ਵਿੱਚ ਡੰਗਰ ਡਾਕਟਰਾਂ ਦੀ, ਆਉਣ ਵਾਲੇ ਟਾਈਮਾਂ ਦੇ ਵਿੱਚ ਮੈਡੀਸਨਸ ਦੀ ਬਹੁਤ ਲੋੜ ਪੈਣੀ ਹੈ। ਰਾਸ਼ਨ ਪੂਰਾ ਹੋ ਚੁੱਕਿਆ।
ਕਈ ਦਿਨਾਂ ਤੋਂ ਤਸਵੀਰਾਂ ਦਿਖਾ ਰਹੇ ਹਾਂ ਪੰਜਾਬ ਦੇ ਹਾਲਾਤ ਕੀ ਨੇ, ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕੀ ਪ੍ਰਬੰਧ ਕੀਤੇ।
ਹੜ੍ਹ ਪੀੜਤ ਲੋਕ ਇਹ ਕਹਿ ਰਹੇ ਨੇ ਕਿ ਇੱਥੇ ਤੱਕ ਮਦਦ ਨਹੀਂ ਪਹੁੰਚੀ। ਲੋਕ ਆਪ ਮੁਹਾਰੇ ਕੰਮ ਕਰ ਰਹੇ ਨੇ, ਐਨ ਜੀ ਓ ਪਹੁੰਚੀਆਂ ਹੋਈਆਂ ਨੇ, ਪੈਸਾ ਇਕੱਠਾ ਹੋ ਰਿਹਾ, ਰਾਸ਼ਨ ਇਕੱਠਾ ਹੋ ਰਿਹਾ, ਉਹਨੂੰ ਯੂਟੀਲਾਈਜ਼ ਕਿਵੇਂ ਕੀਤਾ ਜਾਏਗਾ? ਬਹੁਤ ਸਾਰੀਆਂ ਚੀਜ਼ਾਂ ਨੇ। ਅਸੀਂ ਸਤਲੁਜ ਦਰਿਆ ਕੰਢੇ ਤੋਂ ਵੀ ਦਿਖਾ ਰਹੇ ਤਸਵੀਰਾਂ। ਈਸ਼ਰਪ੍ਰੀਤ ਸਿੰਘ ਸਿੱਧੂ ਸਾਡੇ ਨਾਲ ਨੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਵੀ ਇਹ ਵੀ ਲਗਾਤਾਰ ਲੱਗੇ ਹੋਏ ਨੇ, ਸੇਵਾਵਾਂ ਪਹੁੰਚਾ ਰਹੇ ਨੇ। ਸਿੱਧੂ ਸਾਹਿਬ, ਜਿਵੇਂ ਹਾਲਾਤ ਹੋਏ ਪਏ ਨੇ ਪੰਜਾਬ ਦੇ, ਪੰਜਾਬ ਦੇ ਮੁੱਖ ਮੰਤਰੀ ਨੇ ਹੈਲੀਕਾਪਟਰ ਵੀ ਦੇ ਦਿੱਤਾ, ਅਰਵਿੰਦ ਕੇਜਰੀਵਾਲ ਦਾ ਵੀ ਸੁਨੇਹਾ ਆ ਗਿਆ ਕਿ ਵੀ ਪੰਜਾਬ 'ਚ ਲੱਗੇ ਰਹੋ, ਡਟੇ ਰਹੋ। ਉਹਨਾਂ ਦੇ ਕਈ ਲੀ ਜਿਹੜੀਆਂ ਵਰਕਰ ਨੇ ਉਹ ਉੱਥੇ ਆ ਕੇ ਕੰਮ ਕਰ ਰਹੀਆਂ ਨੇ, ਦੇਖ ਵੀ ਰਿਹਾ ਫੋਟੋਆਂ 'ਚ ਭਗਵੰਤ ਮਾਨ ਸਾਹਿਬਾਂ ਦੇ ਨਾਲ ਨਜ਼ਰ ਵੀ ਆ ਰਹੇ ਨੇ। ਤੁਸੀਂ ਹੁਣ ਸਾਰੇ ਥਾਵਾਂ ਦੇ ਉੱਤੇ ਜਾ ਕੇ ਸਥਿਤੀ ਕਿਵੇਂ ਹੈ ਸਾਰੇ ਪਾਸੇ?
ਬਾਈ ਜੀ, ਸਥਿਤੀ ਬਦ ਤੋਂ ਬੱਤਰ ਆ। ਇਹ ਸਥਿਤੀ ਬਣੀ ਕਿਉਂ ਪੰਜਾਬ ਦੇ ਨਾਲ, ਇਹ ਵੀ ਪਹਿਲਾਂ ਸੋਚਣਾ ਪੈਣਾ ਨਾ। ਇਹ ਤੁਸੀਂ ਹੁਣ ਕਹਿ ਰਹੇ ਹੋ ਭਗਵੰਤ ਮਾਨ ਨੇ ਹੈਲੀਕਾਪਟਰ ਦੇ ਦਿੱਤਾ, ਕੇਜਰੀਵਾਲ ਨੇ ਕਰਤਾ, ਸਭ ਡਰਾਮਾ ਤੇ ਪਖੰਡ ਆ। ਕੱਲ੍ਹ ਇੱਕ ਬੀਬੀ ਨੂੰ ਗਲ ਦੇ ਨਾਲ ਲਾ ਕੇ ਜੋ ਰੋਈ ਜਾ ਰਹੇ ਸੀ, ਉਹ ਵੀ ਆਮ ਆਦਮੀ ਪਾਰਟੀ ਦੀ ਵਰਕਰ ਸੀ, ਕਿਉਂਕਿ ਹੁਣ ਆਮ ਬੰਦਾ ਇਹਨਾਂ ਦੇ ਗਲ ਲਾ ਕੇ ਨਹੀਂ ਰੋਊਗਾ, ਹੁਣ ਆਮ ਬੰਦਾ ਇਹਨਾਂ ਨੂੰ ਰਵਾਊਗਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਅੱਜ ਪੰਜਾਬ ਦੇ ਵਿੱਚ ਹੜ੍ਹ ਆਏ ਕਾਤੇ? ਪਹਿਲਾਂ ਉਹ ਸਾਨੂੰ ਦੇਖਣਾ ਚਾਹੀਦਾ ਕਿ ਜੜ੍ਹ ਕਿੱਥੋਂ ਤੋਂ ਲੱਗੀ ਆ। ਜੜ੍ਹ ਉੱਥੋਂ ਤੋਂ ਲੱਗੀ ਆ ਜਿਹੜੇ ਬੰਨ੍ਹ ਨੇ ਇਹਨਾਂ ਨੇ ਪੱਕੇ ਨਹੀਂ ਕਰੇ, ਜਿਹੜੇ ਦਰਿਆ ਨੇ ਉਹਨਾਂ ਦੇ ਵਿੱਚੋਂ ਜਦੋਂ ਮਿੱਟੀ ਸੀਗੀ, ਜਿਹੜਾ ਰੇਤਾ ਸੀ, ਉਹ ਚੱਕ ਕੇ ਸਾਈਡ ਨਹੀਂ ਕਰਿਆ। ਛੇ ਮਹੀਨੇ ਤੋਂ ਵਾਰਨਿੰਗ ਸੀਗੀ, ਪਿਛਲੇ ਛੇ ਮਹੀਨੇ ਤੋਂ ਇਹ ਵਾਰਨਿੰਗ ਸੀਗੀ ਕਿ ਪਾਣੀ ਦਾ ਜਿਹੜਾ ਉੱਤੇ ਵਹਾਅ ਆਉਣਾ ਬਹੁਤ ਤੇਜ਼ ਆ, ਮੀਂਹ ਬਹੁਤ ਤੇਜ਼ ਪੈਣਾ ਹਿਮਾਚਲ ਦੇ ਵਿੱਚ, ਤੇ ਆਪਣਾ ਤੁਸੀਂ ਰੈੱਡ ਅਲਰਟ ਆ। ਇਹਨਾਂ ਨੇ ਕਰਿਆ ਕੀ ਸਾਹਿਬ? ਇਹਨਾਂ ਨੇ ਨਾ ਤਾਂ ਬੰਨ੍ਹ ਪੱਕੇ ਕਰੇ। ਹੁਣ ਅਠਾਸੀ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਹੜ੍ਹ ਆਇਆ, ਇਸ ਤੋਂ ਵਿੱਚ ਤਾਂ ਨਹੀਂ ਆਇਆ ਕਦੇ। ਜਾਂ ਤੁਸੀਂ ਕਦੇ ਰਿਪੋਰਟਿੰਗ ਕਰੀ ਹੋਵੇ, ਤੁਸੀਂ ਇੰਨੇ ਸੀਨੀਅਰ ਪੱਤਰਕਾਰ ਹੋ, ਤੁਸੀਂ ਅਠਾਸੀ ਤੋਂ ਬਾਅਦ ਦੇ ਜੋ ਦੋ ਹਜ਼ਾਰ ਚੌਵੀ ਚ ਹੜ੍ਹ ਆਇਆ, ਫਿਰ ਦੋ ਹਜ਼ਾਰ ਚੌਵੀ ਤੇ ਹੜ੍ਹ ਆਉਣ ਦੀ ਕਾਰਨ ਕੀ ਰਿਹਾ? ਇਹੀ ਕਾਰਨ ਆ ਨਾ। ਹੁਣ ਜਿਹੜੀਆਂ ਪਹਿਲਾਂ ਸਰਕਾਰਾਂ ਨੂੰ ਇਹ ਕਹਿੰਦੇ ਰਹੇ ਆ, ਪਹਿਲਾਂ ਸਰਕਾਰਾਂ ਨੇ ਕਰਿਆ ਕੀ ਆ, ਕੀ ਕਰਿਆ, ਉਹਨਾਂ ਨੇ ਸਭ ਇਹ ਕਰਿਆ ਕਿ ਉਹਨਾਂ ਨੇ ਪੈਂਤੀ ਛੱਤੀ ਸਾਲ ਜਾਂ ਪੈਂਤੀ ਚਾਲੀ ਸਾਲ ਹੜ੍ਹ ਨਹੀਂ ਆਉਣ ਦਿੱਤਾ ਪੰਜਾਬ 'ਚ। ਤੁਸੀਂ ਇੱਕ ਬੰਨ੍ਹ ਵੀ ਨਹੀਂ ਪੱਕੇ ਕਰ ਸਕੇ। ਪਹਿਲਾਂ ਰੋ ਲੋਕ ਕੀ ਕਰਦੇ ਸੀਗੇ ਕਿ ਉਹਦੇ ਵਿੱਚੋਂ ਜਿਹੜਾ ਕਿ ਦਰਿਆ ਆ ਉਹਦੇ ਵਿੱਚ ਮਾਈਨਿੰਗ ਕਰ ਲੈਂਦੇ ਸੀਗੇ, ਸਰਕਾਰ ਠੇਕਾ ਦਿੰਦੀ ਸੀਗੀ ਕਿ ਤੁਸੀਂ ਮਾਈਨਿੰਗ ਕਰ ਸਕਦੇ ਹੋ। ਇਹਨਾਂ ਨੇ ਉੱਤੇ ਵੀ ਰੋਕ ਲਾਤੀ। ਇਹ ਕਹਿੰਦੇ ਹੁਣ ਅਸੀਂ ਮਾਈਨਿੰਗ ਕਰ ਰਾਂਗੇ, ਉਹ ਵੀ ਇਲੀਗਲੀ ਤਰੀਕੇ ਨਾਲ। ਨਹੀਂ ਤਾਂ ਪਹਿਲਾਂ ਪੋਪ ਲਾਈਨਾਂ ਥੱਲੇ ਚੱਲ ਜਾਂਦੀ ਸੀ, ਆਪਣੇ ਆਪ ਲੋਕੀ ਸਾਫ਼ ਕਰੀ ਜਾਂਦੇ ਸੀਗੇ। ਹੁਣ ਜਿਹੜਾ ਇਹ ਡਰਾਮਾ ਕਰ ਰਹੇ ਨੇ, ਹੈਲੀਕਾਪਟਰ ਦਾ ਡਰਾਮਾ ਕਰ ਰਹੇ ਨੇ, ਇਹ ਡਰਾਮਾ ਕਰ ਰਹੇ ਨੇ ਜੀ ਅਸੀਂ ਰਾਸ਼ਨ ਦੇ ਰਹੇ ਹਾਂ, ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਭਗਵੰਤ ਮਾਨ ਥੱਲੇ ਬਹਿ ਕੇ ਰੋਟੀ ਖਾ ਰਿਹਾ। ਸਾਹਿਬ ਤੂੰ ਤਾਂ ਇੱਕ ਵਾਰੀ ਥੱਲੇ ਬਹਿ ਕੇ ਫੋਟੋ ਖਿਚਾਉਣ ਵਾਸਤੇ ਰੋਟੀ ਖਾ ਲੂੰਗਾ, ਉਹਨਾਂ ਦਾ ਕੀ ਬਣੂਗਾ ਜਿਹੜੇ ਰੋਜ਼ ਜਿਨ੍ਹਾਂ ਨੇ ਥੱਲੇ ਰੋਟੀ ਖਾਣੀ ਹੈ, ਜਿਨ੍ਹਾਂ ਦੇ ਬੈੱਡ ਦੋ ਦੋ ਵਾਰੀ ਉੱਤੇ ਚਲੇ ਗਏ, ਦੋ ਮੰਜ਼ਲੇ ਉੱਤੇ ਬੈੱਡ ਰੱਖੇ ਨੇ ਕਿਉਂਕਿ ਥੱਲੇ ਪਾਣੀ ਹੈ। ਇਹ ਕਿਸੇ ਨੇ ਸੋਚਿਆ? ਉੱਤੋਂ ਰਾਸ਼ਨ ਸਿੱਟਦੇ ਨੇ, ਕਿੰਨਾ ਡਰਾਮਾ ਕਰੀ ਜਾਂਦੇ ਨੇ ਇਹ ਕਿੰਨੇ ਦਿਨਾਂ ਤੋਂ, ਉੱਤੋਂ ਰਾਸ਼ਨ ਸਿੱਟਦੇ ਨੇ। ਜਦ ਤੱਕ ਯਾਰ ਬਾਈ ਮੈਂ ਦਸ ਫੁੱਟ ਤੋਂ ਕੋਈ ਚੀਜ਼ ਸਿੱਟਾਂ ਥੱਲੇ, ਬੰਦਾ ਹੀ ਸਿੱਟਦਾ ਥੱਲੇ, ਬੰਦੇ ਦੀ ਲੱਤ ਪੈਰ ਟੁੱਟ ਜਾਂਦਾ ਦਸ ਫੁੱਟ ਤੋਂ। ਇਹ ਪੰਜਾਹ ਫੁੱਟ ਤੋਂ ਥੱਲੇ ਆਟਾ ਸਿੱਟ ਰਹੇ ਨੇ।
ਯਾਰ ਕੋਈ ਸੋਚਣ ਵਾਲ, ਇਹ ਬਾਈ ਪੀ ਆਰ ਏਜੰਸੀਆਂ ਨਹੀਂ ਹੈਗੀਆਂ।
ਹੂੰ।
ਇਹਨਾਂ ਨੇ ਇਹ ਇਵੈਂਟ ਬਣਾ ਲਿਆ, ਇਹਨਾਂ ਨੇ ਪੰਜਾਬ ਦਾ ਹੜ੍ਹ ਇੱਕ ਇਵੈਂਟ ਬਣਾ ਲਿਆ ਆਮ ਆਦਮੀ ਪਾਰਟੀ ਨੇ, ਕਿ ਪੰਜਾਬ ਦੇ ਵਿੱਚ ਹੜ੍ਹ ਆਇਆ, ਅਰਵਿੰਦ ਕੇਜਰੀਵਾਲ ਉੱਥੋਂ ਟਵੀਟ ਕਰ ਰਿਹਾ ਕਿ ਜੀ ਪੰਜਾਬ ਦੇ ਵਿੱਚ ਸਾਡੀ ਸਾਰੀ ਵੋਲੰਟੀਅਰਾਂ ਦੀ ਟੀਮ ਲੱਗੀ ਹੋਈ ਹੈ। ਪਰ ਗਰਾਊਂਡ ਰਿਪੋਰਟ ਬਾਈ ਜਗਸੀਰ ਬਾਈ ਤੁਹਾਨੂੰ ਵੀ ਪਤਾ ਤੇ ਪੰਜਾਬ ਦੇ ਲੋਕਾਂ ਨੂੰ ਵੀ ਪਤਾ।
ਜਿਵੇਂ ਹਾਲਾਤ ਜਿਹੜੇ ਖਰਾਬ ਹੋਏ ਹੋਏ ਨੇ ਕਈ ਥਾਵਾਂ ਦੇ ਉੱਤੇ, ਅਸੀਂ ਜਿਵੇਂ ਅਜਨਾਲਾ ਜਾਂ ਸੁਲਤਾਨਪੁਰ ਲੋਧੀ, ਪਠਾਨਕੋਟ, ਗੁਰਦਾਸਪੁਰ ਏਰੀਆ ਦੀ ਗੱਲ ਕਰਦੇ ਹਾਂ, ਕਹਿੰਦੇ ਉੱਥੇ ਜੇ ਪਾਣੀ ਆ ਤਾਂ ਗਿਆ ਉਹ ਮਾਰ ਤਾਂ ਝੱਲਣੀ ਪਈ, ਪਰ ਜਦੋਂ ਹੁਣ ਜਿਹੜੇ ਹਾਲਾਤ ਹੋ ਰਹੇ ਨੇ, ਬਿਮਾਰੀਆਂ ਫੈਲਣ ਦਾ ਡਰ ਹੈ, ਇਹ ਉੱਥੇ ਹੁਣ ਪ੍ਰਬੰਧ ਕਿਸ ਤਰ੍ਹਾਂ ਦੇ ਡਾਕਟਰਾਂ ਦੇ ਉਹ ਕੀਤੇ ਨਹੀਂ ਗਏ, ਇਹ ਵੀ ਬੜੇ ਲੋਕਾਂ ਦੇ ਸਵਾਲ ਨੇ ਕਿ ਵੀ ਕਿਸੇ ਨੂੰ ਕੋਈ ਐਲਰਜੀ ਹੋ ਜਾਂਦੀ ਹੈ, ਕੋਈ ਇਹ ਚੀਜ਼ਾਂ ਉਹਨਾਂ ਦੇ ਪ੍ਰਬੰਧ ਨਹੀਂ ਹੋਏ ਕਹਿੰਦੇ। ਤੁਹਾਡੇ ਧਿਆਨ ਦੇ ਵਿੱਚ ਹੈ ਕਿ ਵੀ ਉਹਨਾਂ ਦੇ ਪ੍ਰਬੰਧ ਸਰਕਾਰ ਕਰ ਰਹੀ ਹੈ ਜਾਂ ਕਰੇਗੀ ਆਉਣ ਵਾਲੇ ਟਾਈਮ 'ਚ?
ਬਾਈ ਦੇਖੋ, ਇਹ ਜੰਗ ਆ, ਇਹ ਹੁਣ ਲੜਾਈ ਚੱਲਣੀ ਹੈ ਬਹੁਤ ਲੰਬੀ।
ਹੂੰ
ਇਹ ਮੈਂ ਤੁਹਾਡੇ ਚੈਨਲ ਰਾਹੀਂ ਵੀ ਹੱਥ ਜੋੜ ਕੇ ਲੋਕਾਂ ਨੂੰ ਬੇਨਤੀ ਕਰਦਾ, ਇਹ ਸਾਡੇ ਨੌਜਵਾਨ ਪੈਰਲਲ ਸਰਕਾਰ ਚਲਾ ਰਹੇ ਨੇ। ਇੱਕ ਪਾਸੇ ਤਾਂ ਪੰਜਾਬ ਸਰਕਾਰ ਚੱਲ ਰਹੀ ਹੈ, ਇੱਕ ਪਾਸੇ ਗੁਰੂ ਜੀ ਦੀ ਫੌਜ ਚੱਲ ਰਹੀ ਹੈ।
ਹੂੰ
ਤੁਸੀਂ ਇਹ ਦੇਖੋ ਨਾ, ਪੰਜਾਬ ਦੇ ਯੂਥ ਨੂੰ ਜਿਹਨੂੰ ਤੁਸੀਂ ਨਸ਼ੇੜੀ ਕਹਿੰਦੇ ਸੀਗੇ, ਉਹਨਾਂ ਨੇ ਪੈਰਲਲ ਸਰਕਾਰ ਚੜਾ ਦਿੱਤੀ। ਇਹਨਾਂ ਤੋਂ ਨਾ ਤਾਂ ਫੰਡ ਲਿਆ, ਨਾ ਤਾਂ ਇਹਨਾਂ ਤੋਂ ਕੋਈ ਚੀਜ਼ ਲਈ, ਆਪਣੇ ਪੱਲਿਓਂ ਫੰਡ ਦੇ ਰਹੇ ਨੇ, ਆਪਣੇ ਪੱਲਿਓਂ ਸਭ ਕੁਝ ਦੇ ਰਹੇ ਨੇ। ਇੱਕ ਸਰਕਾਰ ਦੇ ਉਲਟ ਇੱਕ ਸਰਕਾਰ ਚਲਾਤੀ ਪੰਜਾਬ ਦੇ ਨੌਜਵਾਨਾਂ ਨੇ। ਸਦਕੇ ਜਾਈਏ ਉਸ ਮਾਂ ਦੇ ਸ਼ੇਰਾਂ ਦੇ, ਪੰਜਾਬ ਦੇ ਨੌਜਵਾਨਾਂ ਦੇ ਮੋਢਿਆਂ ਤੇ ਅੱਜ ਪੰਜਾਬ ਖੜਾ ਆ।
ਹੂੰ
ਨਹੀਂ ਤਾਂ ਜੇ ਸਰਕਾਰ ਦੇ ਲੋਕਤੰਤਰ, ਸਰਕਾਰ ਦੇ ਤਾਮੇ ਜਾਮੇ ਤੇ ਸੋਚਦੇ ਨਾ, ਅੱਜ ਪੰਜਾਬ ਨੇ ਢਹਿ ਜਾਣਾ ਸੀਗਾ।
ਹੂੰ
ਪਰ ਨੌਜਵਾਨਾਂ ਦੀਆਂ ਬਾਹਾਂ ਤੇ ਅੱਜ ਪੰਜਾਬ ਖੜਾ ਆ।
ਹੂੰ
ਤੇ ਜਿਹੜੀ ਗੱਲ ਤੁਸੀਂ ਕਰੀ ਆ ਬਾਈ, ਹਜੇ ਤਾਂ ਕੁਝ ਹੋਇਆ ਹੀ ਨਹੀਂ, ਹਜੇ ਤਾਂ ਟ੍ਰੇਲਰ ਆ। ਚਲੋ ਮੰਨ ਲਿਆ ਭਗਵੰਤ ਮਾਨ ਦੀ ਵੀ ਗੱਲ ਕੀ, ਇਹ ਤਾਂ ਜੀ ਕੁਦਰਤੀ ਆਫਤ ਆ, ਮੰਨ ਲਈ ਇਹਨਾਂ ਦੀ ਗੱਲ ਕਿ ਸਾਡੇ ਤਾਂ ਜੀ ਕੋਈ ਹੱਥ ਬਸ 'ਚ ਨਹੀਂ ਸੀਗਾ। ਸਾਹਿਬ ਹੁਣ ਤਾਂ ਤੁਹਾਡੇ ਹੱਥ ਬਸ 'ਚ ਆ ਨਾ।
ਹੂੰ
ਹੁਣ ਜਦੋਂ ਪਾਣੀ ਦਾ ਲੈਵਲ ਥੱਲੇ ਜਾਣਾ, ਅਸਲੀ ਬਿਮਾਰੀਆਂ ਉਦੋਂ ਸ਼ੁਰੂ ਹੋਣੀਆਂ। ਜਦੋਂ ਪਾਣੀ ਦਾ ਲੈਵਲ ਥੱਲੇ ਜਾਣਾ, ਲੋਕਾਂ ਦੇ ਘਰਾਂ 'ਚ ਗਾਰਾ ਪੈ ਜਾਣਾ। ਜਿਹੜਾ ਚਿਕਨੀ ਮਿੱਟੀ ਹੁੰਦੀ ਹੈ ਨਾ ਬਾਈ, ਉਹਨੂੰ ਕੱਢੋਗੇ ਕਿੱਦਾਂ? ਪਹਿਲਾਂ ਤਾਂ ਮੈਨੂੰ ਇਹ ਗੱਲ ਦੱਸੋ। ਉਸ ਤੋਂ ਬਾਅਦ ਉਸ ਮਿੱਟੀ 'ਚੋਂ ਡੇਂਗੂ, ਮਲੇਰੀਆ, ਚਿਕਨਗੁਨੀਆ, ਇਹ ਜਿਹੜੀ ਐਲਰਜੀ ਆ, ਜਿਹੜਾ ਮੱਛਰ ਉੱਥੇ ਪੈਦਾ ਹੋਣਾ, ਉਹਦੇ ਵਾਸਤੇ ਭਗਵੰਤ ਮਾਨ ਸਰਕਾਰ ਕੋਲ ਕੀ ਵਿਉਂਤਬੰਦੀ ਆ?
ਹੂੰ
ਕੋਈ ਡੰਗਰ ਡਾਕਟਰ ਦੀ ਟੀਮ ਇਕੱਠੀ ਕਰੀ ਹੈ? ਕੋਈ ਡਾਕਟਰਾਂ ਦਾ ਟੀਮ ਇਕੱਠੀ ਕਰੀ ਹੈ? ਅਜਨਾਲੇ ਦੇ ਵਿੱਚ ਤੁਸੀਂ ਲਾ ਲਓ ਜਾਂ ਸੁਲਤਾਨਪੁਰ ਲੋਧੀ ਦੇ ਵਿੱਚ ਕੋਈ ਸਰਕਾਰੀ ਹਸਪੀਟਲ ਅਪਗ੍ਰੇਡ ਕਰੇ ਆ? ਡੰਗਰ ਕਿੰਨੇ ਮਰ ਗਏ, ਕਿੰਨੇ ਡੰਗਰਾਂ ਨੂੰ, ਪਸ਼ੂਆਂ ਨੂੰ ਬਿਮਾਰੀ ਹੋਣੀ ਹੈ? ਕੋਈ ਇਹਨਾਂ ਵਾਸਤੇ ਕੋਈ ਵਿਉਂਤਬੰਦੀ ਘੜੀ ਆ?
ਹੂੰ
ਕੁਝ ਵੀ ਨਹੀਂ ਘੜਿਆ। ਮੈਂ
ਕੀ ਪਤਾ ਸਰਕਾਰ ਨੇ ਕਹਿੰਦੇ ਸੋਚਿਆ ਹੋ ਸਕਦਾ ਵੀ ਅਸੀਂ ਆਹ ਕਰ ਦੇਵਾਂਗੇ, ਕਈ ਚੀਜ਼ਾਂ ਦਿਖਾਏ ਵੀ ਜਾ ਰਹੇ ਕਿ ਅਸੀਂ ਕਰ ਰਹੇ ਹਾਂ, ਉਹਨਾਂ ਲਈ ਵੀ ਕੋਈ ਸਾਧਨ ਇਹੋ ਜਿਹੇ ਤਿਆਰ ਕਰ ਦਿੱਤੇ ਹੋਣ ਜਾਂ ਕਰਨੇ ਹੋਣ ਵਾਲੇ ਟਾਈਮ ਤੇ ਸੋਚ ਕੇ ਰੱਖ ਲਿਆ ਹੋਵੇ ਸਰਕਾਰ ਨੇ।
ਜਗਸੀਰ ਬਾਈ ਸੋਚ ਕੇ ਤਾਂ ਪਹਿਲਾਂ ਵੀ ਕਹਿੰਦੇ ਸੀ ਅਸੀਂ ਤਿਆਰ ਹਾਂ, ਅੱਜ ਪੰਜਾਬ ਦਾ ਕੀ ਹਾਲ ਆ?
ਹੂੰ
ਅੱਜ ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਦੱਸਣਾ ਚਾਹੁੰਦਾ ਕਿ ਇਹਨਾਂ ਕੋਲ ਕੋਈ ਪੁਖਤਾ ਪ੍ਰਬੰਧ ਨਹੀਂ ਹੈਗੇ। ਹਜੇ ਜੰਗ ਸ਼ੁਰੂ ਨਹੀਂ ਹੋਈ, ਹਜੇ ਆਪਾਂ ਰੋਈ ਜਾਂਦੇ ਜੀ ਫਸਲਾਂ ਮਰ ਗਈਆਂ, ਠੀਕ ਆ ਮਰ ਗਈਆਂ, ਬਹੁਤ ਦੁੱਖ ਆ ਪੰਜਾਬ ਨੂੰ, ਪਰ ਜਾਨ ਆ ਤਾਂ ਜਹਾਨ ਆ। ਹਜੇ ਬਿਮਾਰੀਆਂ ਜਦੋਂ ਲੱਗਣੀਆਂ ਨਾ ਸਰੀਰਾਂ ਨੂੰ, ਉਦੋਂ ਪਤਾ ਲੱਗਣਾ ਪੰਜਾਬ ਤੇ ਕੀ ਬੀਤੂਗੀ। ਜਦੋਂ ਡੇਂਗੂ ਮਲੇਰੀਆ ਚਿੰਬੜਨਾ ਨਾ, ਉਦੋਂ ਅਸਲ ਪਤਾ ਲੱਗਣਾ ਕਿ ਇਹ ਸਰਕਾਰ ਕਿੱਥੇ ਖੜੀ ਆ। ਤੇ ਅੱਜ ਮੈਂ ਤੁਹਾਨੂੰ ਦਾਅਵੇ ਨਾਲ ਠੋਕ ਕੇ ਕਹਿ ਸਕਦਾ, ਇਹ ਸਰਕਾਰ ਕਿਤੇ ਵੀ ਨਹੀਂ ਖੜੀ। ਪੰਜਾਬ ਦੇ ਮੈਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਨੂੰ ਲੋੜ ਆ ਡਾਕਟਰਾਂ ਦੀ, ਵੋਲੰਟੀਅਰਸ ਦੀ ਲੋੜ ਆ, ਸਾਨੂੰ ਲੋੜ ਆ ਵੋਲੰਟੀਅਰਸ ਦੀ, ਜਿਹੜੇ ਕਿ ਡੰਗਰ ਡਾਕਟਰ ਬਣ ਕੇ, ਜਿਹੜੇ ਡੰਗਰ ਡਾਕਟਰ ਹੋਣ, ਇੰਟਰਨ ਹੋਣ, ਗੜਵਾਸੂ ਦੇ ਜਿਹੜੇ ਇੰਟਰਨ ਨੇ ਉਹਨਾਂ ਦੀ ਲੋੜ ਆ। ਸਾਨੂੰ ਇੰਜੈਕਸ਼ਨਾਂ ਦੀ ਲੋੜ ਆ, ਸਾਨੂੰ ਐਲਰਜੀ ਵਾਲੀ ਦਵਾਈਆਂ ਦੀ ਲੋੜ ਆ, ਸਾਨੂੰ ਬੈੱਡ ਬਣਾਉਣੇ ਪੈਣੇ ਆ, ਸਾਨੂੰ ਡ੍ਰਿਪਾਂ ਦੀ ਲੋੜ ਆ। ਇਹ ਸਰਕਾਰ ਨੇ ਕੁਝ ਨਹੀਂ ਕਰਨਾ ਮੇਰੇ ਵੀਰੋ, ਇਹ ਅੱਜ ਪੰਜਾਬ ਦੇ ਨੌਜਵਾਨ ਨੂੰ, ਪੰਜਾਬ ਦੇ ਯੂਥ ਨੂੰ ਤੇ ਐਨ ਆਰ ਆਈ ਭਰਾਵਾਂ ਨੂੰ ਕਰਨਾ ਪੈਣਾ। ਤੇ ਮੈਂ ਇੱਕ ਹੋਰ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨਾ ਚਾਹੁੰਦਾ, ਆਪਣੇ ਐਨ ਆਰ ਆਈ ਭਰਾਵਾਂ ਨੂੰ ਬੇਨਤੀ ਹੱਥ ਜੋੜ ਕੇ ਕਰਨਾ ਚਾਹੁੰਦਾ ਕਿ ਐਵੇਂ ਨਾ ਇਹਨੂੰ ਆਏ ਨਾ ਸਮਝੋ। ਆਪਾਂ ਜਦੋਂ ਸੋਸ਼ਲ ਮੀਡੀਆ ਖੋਲ੍ਹਦੇ ਆ ਨਾ, ਹਜੇ ਸਥਿਤੀ ਜਿਹੜੀ ਆ ਨਾ, ਪਾਣੀ ਦੋ ਫੁੱਟ ਥੱਲੇ ਆ ਗਿਆ, ਅਜਨਾਲੇ ਵੀ ਆ ਗਿਆ, ਹੋਰ ਵੀ ਆ ਗਿਆ, ਬੰਨ ਪੱਕੇ ਕਰ ਰਹੇ ਨੇ ਆਪਣੇ ਨੌਜਵਾਨ ਵੀ। ਜਿਹੜਾ ਅਸਲੀ ਲੜਾਈ ਆ ਨਾ ਬਈ, ਇਹ ਜਦੋਂ ਪਾਣੀ ਨੇ ਥੱਲੇ ਆਣਾ ਉਦੋਂ ਸ਼ੁਰੂ ਹੋਣੀ। ਇਸ ਲਈ ਹੱਥ ਜੋੜ ਕੇ ਮੇਰੇ ਐਨ ਆਰ ਆਈ ਭਰਾਵਾਂ ਨੂੰ, ਮੇਰੇ ਵੀਰਾਂ ਨੂੰ, ਜਿਹੜੇ ਪੈਸੇ ਦੀ ਮਦਦ ਕਰਨਾ ਚਾਹੁੰਦੇ, ਹੁਣ ਮੈਨੂੰ ਵੀ ਕਈ ਮੈਸੇਜ ਆਏ ਆ ਕਿ ਜੀ ਪੈਸੇ ਦੀ ਮਦਦ ਅਸੀਂ ਕਰਨਾ ਚਾਹੁੰਦੇ, ਰਾਸ਼ਨ ਬਹੁਤ ਜ਼ਿਆਦਾ ਪਹੁੰਚ ਗਿਆ, ਹੁਣ ਲੋਕ ਰਾਸ਼ਨ ਸਟੋਰ ਕਰਨ ਲੱਗੇ ਆ, ਇੰਨਾ ਕੁ ਰਾਸ਼ਨ ਪਹੁੰਚ ਚੁੱਕਿਆ, ਪਾਣੀ ਦੀ ਬੋਤਲਾਂ ਬਹੁਤ ਪਹੁੰਚ ਚੁੱਕੀਆਂ। ਮੇਰੇ ਸਿੰਗਰਾਂ ਨੇ, ਭਰਾਵਾਂ ਨੇ, ਸੰਸਥਾਵਾਂ ਨੇ, ਹੋਰ ਮੈਂ ਕਹਿੰਦਾ ਲੀਡਰਾਂ ਨੇ ਵੀ, ਜਿਹੜੇ ਗਏ ਵੀ ਉੱਥੇ, ਹੱਥ ਜੋੜ ਕੇ ਧੰਨਵਾਦ ਆ। ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਅਡਾਪਟ ਕਰਨੇ ਪੈਣੇ ਆ, ਪਿੰਡ ਗੋਦ ਲੈਣੇ ਪੈਣੇ ਆ। ਇਹ ਇਕੱਲੇ ਪੰਜਾਬ ਤੋਂ ਨਹੀਂ ਲਏ ਹੋਣੇ, ਇਹ ਐਨ ਆਰ ਆਈ ਭਰਾਵਾਂ ਤੋਂ ਲਏ ਹੋਣੇ ਆ। ਇਹ ਜਿਹੜੇ ਸਿੰਗਰ ਨੇ, ਜਿਹਨੇ ਜਿਹੜੇ ਪੰਜਾਹ ਪੰਜਾਹ ਕਰੋੜ ਜਿਨ੍ਹਾਂ ਦੀ ਇਨਕਮ ਹੈ, ਉਹਨਾਂ ਤੋਂ ਲਏ ਹੋਣੇ ਆ। ਇਹ ਬੇਨਤੀ ਆ ਮੇਰੀ ਕਿ ਇੱਕਦਮ ਕਿਸੇ ਦਾ ਸਕੈਨਰ ਤੇ ਪੈਸੇ ਨਾ ਭੇਜੋ।
ਇੱਕ ਸੌ ਸਤਾਰਾਂ M L A, M P ਤੇਰਾਂ, ਉਹ ਕਿੱਥੇ ਜਾਣਗੇ ਜੀ? ਉਹ ਅਡਾਪਟ ਕਰਨ ਜਾਂ ਫਿਰ ਐਨ ਆਰ ਆਈਆਂ ਦੇ ਸਿਰ ਤੇ ਛੱਡ ਦਈਏ ਕਿ ਵੀ ਤੁਸੀਂ ਸਾਂਭ ਲਓ? ਉਹ ਤਾਂ ਵੈਸੇ ਵੀ ਸਾਂਭੀ ਬੈਠੇ ਆ, ਫਿਰ ਐਮ ਐਲ ਏ ਮੰਤਰੀ ਕਿੱਧਰ ਨੂੰ ਜਾਣਗੇ ਜੀ? ਐਮ ਪੀ ਫਿਰ ਸ- ਕੀ ਕੰਮ ਕਰਨਗੇ ਉਹ?
ਐਮ ਐਲ ਏ ਮੰਤਰੀਆਂ ਨੂੰ ਫਾਹਾ ਲੈ ਲੈ ਕੇ ਮਰ ਜਾਣਾ ਚਾਹੀਦਾ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਆ। ਪਰ ਅੱਜ ਮੈਂ ਤੁਹਾਨੂੰ ਕਿਹਾ ਨਾ, ਇੱਕ ਪੈਰਲਲ ਸਰਕਾਰ ਚੱਲ ਰਹੀ ਹੈ, ਵਿੱਚ ਹੀ ਕਾਂਗਰਸੀ, ਵਿੱਚ ਹੀ ਕਾਂਗਰਸੀ, ਵਿੱਚ ਹੀ ਸਾਰੇ, ਕਿਉਂਕਿ ਇਹਨਾਂ ਨੇ ਮੈਨੂੰ ਲੱਗਦਾ ਨਹੀਂ ਕੁਝ ਕਰਿਆ।
ਵਿੱਚੇ ਕਾਂਗਰਸੀ।
ਜਿਹੜੇ ਇੱਕ ਪੈਰਲਲ ਸਰਕਾਰ ਚੱਲ ਰਹੀ ਆ ਨਾ ਬਾਈ, ਉਹ ਸਰਕਾਰ ਨੌਜਵਾਨਾਂ ਦੀ ਤੇ ਐਨ ਆਰ ਆਈ ਭਰਾਵਾਂ ਕਰਕੇ, ਮੇਰੇ ਭੈਣਾਂ ਕਰਕੇ ਚੱਲ ਰਹੀ ਹੈ। ਅੱਜ ਜੇ ਪੰਜਾਬ ਬਚਿਆ ਹੋਇਆ ਨਾ, ਤਾਂ ਉਹ ਫੰਡ ਕਰਕੇ ਬਚਿਆ ਹੋਇਆ ਜਿਹੜਾ ਸੈਂਟਰ ਸਾਡੇ ਤੋਂ ਪੁੱਛਦਾ ਕਿ ਲੈ ਕੇ ਕਿੱਥੋਂ ਆਉਂਦੇ ਹੋ।
ਅਸੀਂ ਉਹਨਾਂ ਭੈਣਾਂ ਭੈਣਾਂ ਭਰਾਵਾਂ ਦੇ ਸਿਰਾਂ ਤੇ ਨੱਚਦੇ ਫਿਰਦੇ ਆ ਜਿਹੜੇ ਬਾਹਰ ਉੱਥੇ ਸ਼ਿਫਟਾਂ ਲਾਉਂਦੇ ਆ, ਜਿਹੜੇ ਇੱਥੇ ਮਿਹਨਤ ਕਰਦੇ ਆ। ਤਾਂ ਮੇਰੀ ਬੇਨਤੀ ਹੱਥ ਜੋੜ ਕੇ ਇਹ ਆ ਕਿ ਘਰਾਂ ਨੂੰ ਅਡਾਪਟ ਕਰਨਾ ਪੈਣਾ। ਇਹਨਾਂ ਨੇ ਕੁਝ ਨਹੀਂ ਕਰਨਾ ਸਰਕਾਰਾਂ ਨੇ ਬਾਈ, ਮੈਂ ਲਿਖ ਕੇ ਕਹਿ ਕੇ ਜਾ ਰਿਹਾ ਇੱਥੋਂ, ਇਹਨਾਂ ਨੇ ਕੁਝ ਨਹੀਂ ਕਰਨਾ। ਆਪਾਂ ਨੂੰ ਵਿਉਂਤਬੰਦੀ ਬਣਾਉਣੀ ਪੈਣੀ ਆ। ਆਪਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਫੋਗਿੰਗ ਮਸ਼ੀਨਾਂ ਚਾਹੀਦੀਆਂ ਨੇ, ਕਿ ਮੱਛਰ ਮਾਰਨ ਵਾਲੀਆਂ ਮਸ਼ੀਨਾਂ ਚਾਹੀਦੀਆਂ ਨੇ। ਆਉਣ ਵਾਲੇ ਟਾਈਮਾਂ ਦੇ ਵਿੱਚ ਟਰੈਕਟਰਾਂ ਦੀ ਬਹੁਤ ਲੋੜ ਪੈਣੀ ਹੈ, ਦਸ ਦਸ ਟਰੈਕਟਰਾਂ ਦੇ ਜਥੇ ਬਣਾਉਣੇ, ਡੀਜ਼ਲਾਂ ਦੀ ਬਹੁਤ ਲੋੜ ਪੈਣੀ ਹੈ। ਆਉਣ ਵਾਲੇ ਟਾਈਮ ਟਾਈਮਾਂ ਦੇ ਵਿੱਚ ਡੰਗਰ ਡਾਕਟਰਾਂ ਦੀ, ਆਉਣ ਵਾਲੇ ਟਾਈਮਾਂ ਦੇ ਵਿੱਚ ਮੈਡੀਸਨਸ ਦੀ ਬਹੁਤ ਲੋੜ ਪੈਣੀ ਹੈ। ਰਾਸ਼ਨ ਪੂਰਾ ਹੋ ਚੁੱਕਿਆ ਹੈ। ਤੇ ਜੇ ਮੇਰੇ ਭਰਾਵਾਂ ਨੇ ਸੇਵਾ ਵੀ ਕਰਨੀ ਹੈ ਨਾ, ਜਿਹੜੇ ਪੈਸੇ ਦੇ ਵੀ ਰਹੇ ਨੇ, ਬਹੁਤ ਪੈਸੇ ਸੰਸਥਾਵਾਂ ਨੂੰ ਦਿੱਤੇ ਵੀ ਨੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਪਰ ਸਾਹਿਬ ਜਿਹੜੀ ਪਾਣੀ ਦੀ ਮਾਰ ਜਦੋਂ ਕਿਸੇ ਦੇ ਘਰੇ ਮੌਤ ਹੋ ਜਾਂਦੀ ਹੈ ਨਾ ਬਈ, ਇੱਕ ਵਾਰ ਤਾਂ ਦੁੱਖ ਪ੍ਰਗਟਨ ਕਰਨ ਸਾਰੇ ਆ ਜਾਂਦੇ ਆ। ਅਸਲੀ ਪਤਾ ਮੌਤ ਦਾ ਉਦੋਂ ਲੱਗਦਾ ਉਸ ਪਰਿਵਾਰ ਨੂੰ ਜਦੋਂ ਉਹ ਪਰਿਵਾਰ ਇਕੱਲਾ ਹੋ ਜਾਂਦਾ।
ਹੂੰ ਅੱਛਾ, ਦਿੱਲੀ ਤੋਂ ਵੀ ਕਈ ਲੋਕਾਂ ਨੂੰ ਭੇਜਿਆ ਗਿਆ, ਅਰਵਿੰਦ ਕੇਜਰੀਵਾਲ ਨੇ ਟਵੀਟ ਕੀਤਾ ਸੀਗਾ, ਮਨੀਸ਼ ਸਿਸੋਦੀਆ ਵੀ, ਕ- ਪਰ ਲੋਕਾਂ ਦੇ ਸਵਾਲ ਨੇ ਕਿ ਵੀ ਹੁਣ ਗਾਇਬ ਕਿੱਥੇ ਹੋ ਗਏ, ਪੰਜਾਬ ਨੂੰ ਲੁੱਟ ਕੇ ਆਪ ਭੱਜ ਗਏ, ਕਹਿੰਦੇ ਡੋਬ ਕੇ ਚਲ ਗਏ ਪੰਜਾਬ ਨੂੰ।
ਬਾਈ
ਤੁਹਾਨੂੰ ਲੱਗਦਾ ਕਿ ਵੀ ਜੇ ਉਹ ਮਦਦ ਕਰ ਰਹੇ ਆ ਤਾਂ ਕਰ ਲੈਣ ਦੇਣੀ ਚਾਹੀਦੀ ਹੈ?
ਕੌਣ ਮਦਦ ਕਰ ਰਿਹਾ ਬਾਈ ਮੈਨੂੰ ਦੱਸ?
ਦਿੱਲੀ ਵਾਲੇ
ਦਿੱਲੀ ਵਾਲਾ ਮੈਨੂੰ ਇੱਕ ਬੰਦਾ ਦੱਸ ਦਿਓ ਜਗਸੀਰ ਬਾਈ ਕਿਹੜੇ ਜਿਹਨੇ ਮਦਦ ਕਰੀ ਹੋਵੇ ਆਮ ਪਾਰਟੀ ਦੀ ਸਰਕਾਰ ਨੇ, ਇੱਕ ਬੰਦੇ ਦੱਸ ਦਿਓ।
ਜਿਹੜੇ ਕਹਿੰਦੇ ਟਰੱਕ ਭੇਜਤੇ, ਉਹ ਸੇਵਾ ਲਈ ਸਾਰੀਆਂ ਚੀਜ਼ਾਂ ਭੇਜਤੀਆਂ, ਉਹ ਵੀ ਤਾਂ ਕਹਿੰਦੇ ਉਧਰੋਂ ਕਈਆਂ ਨੇ ਭੇਜ।
ਯਾਰ ਮੈਂ ਹੁਣ ਨਾ ਵੀਡੀਓਆਂ ਦੇਖ ਰਿਹਾ MLA ਦੀਆਂ ਜਿਹੜੇ ਆਮ ਆਦਮੀ ਪਾਰਟੀ ਦੇ, ਤੁਸੀਂ ਮੈਨੂੰ ਪੁੱਛ ਤਾਂ ਲੈਂਦੇ ਹੋ ਕਿ ਸਾਰੇ ਹੀ ਵਿੱਚ, ਪਰ ਮੈਂ ਅਸੀਂ ਤਾਕਤ ਦੇ ਵਿੱਚ ਨਹੀਂ ਆ। ਹੁਣ ਤੁਸੀਂ ਮੈਨੂੰ ਗੱਲ ਦੱਸੋ, ਆਪਾਂ ਦੋਨੋਂ ਇੱਥੇ ਖੜੇ ਆ, ਪ੍ਰਸ਼ਾਸਨ ਇੱਥੇ ਖੜਾ ਹਨਾ, ਆਪਾਂ ਜੇ ਪ੍ਰਸ਼ਾਸਨ, ਮੈਂ ਜੇ ਡੀਐਸਪੀ ਨੂੰ ਕਹਿ ਦਾਂ ਕਿ ਡੀਐਸਪੀ ਇੱਥੇ ਨਹੀਂ, ਤੇਰੀ ਡਿਊਟੀ ਉੱਥੇ ਆ, ਡੀਐਸਪੀ ਮੇਰੀ ਗੱਲ ਮੰਨੂਗਾ? ਨਹੀਂ ਮੰਨੂਗਾ ਨਾ।
ਨਹੀਂ ਮੰਨੇਗਾ।
ਹੁਣ ਇੱਕ MLA ਮੌਜੂਦਾ ਸਰਕਾਰ ਦਾ ਡੀਐਸਪੀ ਨੂੰ ਕਹਿ ਦੂਗਾ ਕਿ ਯਾਰ ਤੂੰ ਉਹ ਬੰਨ ਪੱਕਾ ਕਰਨਾ, ਐਨਡੀਆਰਐਫ ਦੀ ਟੀਮ ਲੈ ਜਾ, ਤੂੰ ਉਹ ਕੰਮ ਕਰਨਾ ਹੈ। ਇਹ ਕੰਮ ਦਫ਼ਤਰਾਂ 'ਚ ਬਹਿ ਕੇ ਵੀ MLA ਕਰ ਸਕਦੇ ਆ। ਜਿਹੜੇ ਬੰਨ ਪੱਕੇ ਕਰਨੇ ਸੀ, ਹੁਣ bhagwantman ਨੇ ਆਪ ਤਾਂ ਨਹੀਂ ਸੀਮੈਂਟ ਲਾਉਣਾ ਸੀ। ਪਤਾ ਤਾਂ ਤਾਂ ਹੋਵੇ ਨਾ ਜੇ ਉਹਨੂੰ ਪਤਾ ਹੋਵੇ ਕਿ ਬੰਨ ਪੱਕੇ ਕਰਨੇ ਆ ਜਾਂ ਫਿਰ ਕੁਛ ਹੈ, ਉਹਨੂੰ ਤਾਂ ਪਤਾ ਹੀ ਨਹੀਂ ਆ। ਦਿੱਕਤ ਤਾਂ ਇਹ ਨਾ, ਹੁਣ ਡੀਸੀ ਆਪਾਂ ਦੇਖਦੇ, ਆਪਾਂ MLA ਦੇਖੀ ਜਾ ਰਹੇ ਹਾਂ ਕਿ ਕੱਪੜੇ ਲਬੇੜਦੇ ਆ। ਹਾਂ, ਆਪੋਜੀਸ਼ਨ ਪਾਰਟੀ ਦੇ ਤਾਂ ਲਬੇੜਦੇ ਵਧੀਆ ਵੀ ਲੱਗਦੇ ਨੇ ਜਿਨ੍ਹਾਂ ਦੀ ਪ੍ਰਸ਼ਾਸਨ ਸੁਣਦਾ ਨਹੀਂ। ਹੁਣ ਜਿਨ੍ਹਾਂ ਦੀ ਪ੍ਰਸ਼ਾਸਨ ਗੱਲ ਸੁਣ ਰਿਹਾ, ਜੇ ਉਹੀ ਕੱਪੜੇ ਲਬੇੜ ਰਹੇ ਨੇ, ਫਿਰ ਤਾਂ ਉਹਨਾਂ ਦੀ ਕਸੂਰ ਆ ਨਾ। ਤੁਸੀਂ ਤਾਂ ਇੱਕ ਉੱਤੋਂ ਆਦੇਸ਼ ਜਾਰੀ ਕਰਨਾ ਸੀਗਾ ਕਿ ਯਾਰ ਪੰਜਾਬ ਦੇ ਵਿੱਚ ਹੜ੍ਹ ਆਉਣ ਵਾਲੇ ਆ, ਪ੍ਰਸ਼ਾਸਨ ਨੂੰ ਜ਼ਿੰਮੇਵਾਰੀ ਆ, ਜਿਹੜਾ ਪ੍ਰਸ਼ਾਸਨ ਨੇ ਕੰਮ ਨਾ ਕਰਿਆ, ਯਾਰ ਕੰਮ ਤਾਂ ਇਹ ਜਿਹੜਾ ਕੰਮ ਹੁਣ ਲੋਕੀ ਬੰਨ ਪੱਕੇ ਕਰ ਰਹੇ, ਕੰਮ ਲੋਕਾਂ ਦਾ ਥੋੜੀ ਆ। ਫੰਡ ਪਹੁੰਚਾਉਣਾ ਕੰਮ ਐਨ ਆਰ ਆਈ ਭਰਾਵਾਂ ਦਾ ਥੋੜੀ ਆ, ਲੰਗਰ ਲਾਉਣਾ ਕੰਮ ਸਾਡਾ ਥੋੜੀ ਆ ਬਈ।
ਹੂੰ ਬਿਲਕੁਲ।
ਹੁਣ ਜਦੋਂ ਆਫਤਾਂ ਸਾਡੇ ਸਿਰ ਤੇ ਆ ਕੇ ਪੈ ਜਾਂਦੀ ਹੈ ਪ੍ਰਸ਼ਾਸਨ ਦੀ ਗਲਤੀ ਦੇ ਨਾਲ, ਹੁਣ ਇਹਦਾ ਅਸਤੀਫਾ ਮੰਗਣਾ ਚਾਹੀਦਾ, ਹੁਣ ਜੇਲ੍ਹਾਂ ਹੋਣੀਆਂ ਚਾਹੀਦੀਆਂ। ਜਿਹੜੇ ਲੋਕਾਂ ਦੀਆਂ ਮੌਤਾਂ ਹੋਈਆਂ ਨੇ, ਜਿਹੜੇ ਲੋਕਾਂ ਨੇ ਚਾਰ ਚਾਰ ਮਹੀਨੇ ਪਹਿਲਾਂ ਘਰ ਬਣਾਏ ਸੀ ਉਹ ਟੁੱਟੇ ਨੇ। ਪ੍ਰਸ਼ਾ ਐਮਐਲਏਆਂ ਦਾ ਕੰਮ ਆਦੇਸ਼ ਦੇਣਾ ਆ, ਪ੍ਰਸ਼ਾਸਨ ਦਾ ਕੰਮ ਉਹਨੂੰ ਮੰਨਣਾ ਆ। ਪਰ MLA ਜਿਹੜੇ ਰੂਲਿੰਗ ਪਾਰਟੀ ਦੇ ਨੇ, ਉਹ ਕੱਛਾ ਚੜਾ ਕੇ ਆਪ ਵੀਡੀਓ ਬਣਾਉਣ ਲੱਗੇ ਹੋਏ ਆ ਕਿ ਰੀਲਾਂ ਚੱਲ ਜਾਣ। ਯਾਰੋ ਤੁਹਾਡੇ ਥੱਲੇ ਪ੍ਰਸ਼ਾਸਨ ਆ, ਤੁਸੀਂ ਪ੍ਰਸ਼ਾਸਨ ਨੂੰ ਜਵਾਬ ਦਿਓ ਕਿ ਬਾਈ ਭਾਈ ਸਾਹਿਬ ਉਹ ਅਜਨਾਲੇ ਵਾਲਾ ਜਾ ਕੇ ਉਹ ਦੇਖ ਕੇ ਆਓ, ਦਸ ਪਿੰਡ ਆਪਾਂ ਸਾਡੀ ਸਰਕਾਰ ਬਣਾਊਗੀ ਉਹ ਨਾ, ਉਹ ਗੱਲ ਹੈ ਹੀ ਨਹੀਂ ਗੀ। ਦਸ ਉਹ ਬ੍ਰੈਡਾਂ ਵੰਡ ਰਹੇ ਆ, ਉੱਥੇ ਜਾ ਕੇ ਇੰਨਾ ਪਜਾਮਾ ਚੜਾ ਕੇ ਰੂਲਿੰਗ ਆਮ ਪਾਰਟੀ ਦੇ MLA ਮੰਤਰੀ bhagwantman, bhagwantman ਸਾਹਿਬ, ਤੈਨੂੰ ਬੰਨ੍ਹ ਲਾਉਣ ਦੀ ਲੋੜ ਨਹੀਂ, ਤੈਨੂੰ ਆਦੇਸ਼ ਦੇਣ ਦੀ ਲੋੜ ਹੈ, ਤੈਨੂੰ ਹੁਕਮ ਕਰਨ ਦੀ ਲੋੜ ਹੈ ਕਿ ਗੱਲ ਸੁਣ ਲਓ, ਪੰਜਾਬ ਦੇ ਵਿੱਚ ਡਾਕਟਰਾਂ ਦੀ ਟੀਮ ਚਾਹੀਦੀ ਆ, ਪੰਜ ਸੌ ਡਾਕਟਰ ਹੋਵੇ, ਡੰਗਰ ਡਾਕਟਰ ਤੇ ਦੂਜਾ ਡਾਕਟਰ। ਪਰ ਇੱਕ ਵੀ ਬਿਆਨ ਆਇਆ ਭਗਵੰਤ ਮਾਨ ਦਾ? ਇਹਨੇ ਕੱਲ੍ਹ ਨੂੰ ਪਤਾ ਕੀ ਕਰਨਾ? ਇਹਨੇ ਜਾ ਕੇ ਉੱਥੇ ਫੋਟੋ ਖਿਚਾ ਕੇ ਆ ਜਾਣਾ। ਜਿਹੜੇ ਪਸ਼ੂ ਮਰੇ ਹੋਣੇ ਆ ਨਾ, ਇਹਨੂੰ ਪਤਾ ਹੀ ਨਹੀਂ ਆ ਸਾਹਿਬ। ਇਹ ਜ਼ਿੰਮੇਵਾਰੀ ਸਾਰੀ ਪ੍ਰਸ਼ਾਸਨ ਦੀ ਸੀਗੀ ਤੇ ਆਮ ਆਦਮੀ ਪਾਰਟੀ ਦੀ ਸੀਗੀ। ਲੋਕਾਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਸੀਗਾ, ਹੋਰ ਪਾਰਟੀਆਂ ਦੇ ਵਿੱਚ ਕੋਈ ਕਸੂਰ ਨਹੀਂ ਸੀਗਾ। ਕਸੂਰ ਸਿਰਫ ਤੇ ਸਿਰਫ ਕਸੂਰਵਾਰ ਦਿੱਲੀ ਵਾਲੇ ਸੀ ਜਿਹੜੇ ਪੰਜਾਬ ਨੂੰ ਲੁੱਟ ਕੇ ਲੈ ਗਏ। ਯਾਰ ਉਹ ਆਪਾਂ ਨੇ ਫ੍ਰੀ ਵੋਟਾਂ ਪਾਈਆਂ ਇਹਨਾਂ ਨੂੰ ਬਿਜਲੀ ਦੇ ਕੇ, ਗਲਤੀ ਪੰਜਾਬ ਦੇ ਲੋਕਾਂ ਦੀ ਵੀ ਹੈ ਬਈ। ਆਪਾਂ ਨੇ ਇਹਨਾਂ ਨੂੰ ਫ੍ਰੀ ਵੋਟਾਂ ਦੇ ਕੇ ਵੋਟਾਂ ਪਾਈਆਂ ਕਿ ਫ੍ਰੀ ਬਿਜਲੀ ਆ ਰਹੀ ਹੈ, ਇਹਨਾਂ ਨੂੰ ਵੋਟ ਪਾ ਦਿਓ ਆਮ ਆਦਮੀ ਪਾਰਟੀ ਨੂੰ, ਠੀਕ ਹੈ। ਮੈਂ ਉਹੀ ਗੱਲ ਕਹਿਣਾ ਦੁਬਾਰਾ, ਗਲੀਆਂ ਨਾਲੀਆਂ ਨਾਲ ਕੁਝ ਨਹੀਂ ਹੋਣਾ ਬਈ। ਪੰਜਾਬ ਦੀ ਜਵਾਨੀ ਅੱਜ ਹੜ੍ਹਾਂ ਦੇ, ਪਹਿਲਾਂ ਤਾਂ ਉੱਤੋਂ ਜਦ ਡਰੋਨ ਚੱਲਦੇ ਸੀ ਉਦੋਂ, ਫਿਰ ਅੱਜ ਹੜ੍ਹ ਆ ਗਏ, ਫਿਰ ਸਾਨੂੰ ਨਸ਼ੇੜੀ ਕਹਿੰਦੇ ਆ, ਫਿਰ ਅਸੀਂ ਇਹਨਾਂ ਦੇ ਮੂੰਹ ਤੇ ਲਫੇੜਾ ਮਾਰਦੇ ਹਾਂ ਕਿ ਇਹ ਨਸ਼ੇੜੀਆਂ ਨਹੀਂ ਬੰਨਿਆ ਹੋਇਆ। ਸਾਡੇ ਟਰੈਕਟਰਾਂ ਨੂੰ ਕਹਿੰਦੇ ਸੀਗੇ ਇਹ ਕਿ ਇਹ ਤਾਂ ਜੀ ਮੋਡੀਫਾਈ ਕਰੇ ਹੋਏ ਨੇ, ਇਹਨਾਂ ਚਲਾਨ ਕੱਟੋ। ਜਦੋਂ ਸ਼ੋਅ ਅੱਧੀ ਡੁੱਬੀ ਹੁੰਦੀ ਹੈ ਨਾ, ਜਦੋਂ ਫਰਾਟੇ ਮਾਰਦਾ ਫੋਰਡ, ਉਦੋਂ ਪਤਾ ਲੱਗਦਾ ਕਿ ਅਸਲੀ ਕੀਮਤ ਇਹਨਾਂ ਦੀ ਕੀ ਆ ਬਾਈ। ਇਸ ਲਈ ਹੱਥ ਜੋੜ ਕੇ ਮੈਂ ਪ੍ਰਸ਼ਾਸਨ ਨੂੰ ਕੋਈ ਬੇਨਤੀ ਨਹੀਂ ਕਰੂੰਗਾ ਬਾਈ, ਕਿਉਂਕਿ ਮੈਨੂੰ ਪਤਾ ਪ੍ਰਸ਼ਾਸਨ ਨਿਕੰਮਾ ਹੈ, ਕਿਉਂਕਿ ਪ੍ਰਸ਼ਾਸਨ ਨੂੰ ਚਲਾਉਣ ਵਾਲਾ ਬੰਦਾ ਨਿਕੰਮਾ ਹੈ। ਪਰ ਮੈਂ ਆਪਣੇ ਭਰਾਵਾਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਜਿਹੜੇ ਕਹਿੰਦੇ ਆ, ਮੈਨੂੰ ਵੀ ਫੋਨ ਆਉਂਦੇ ਬਾਈ ਫੰਡ ਭੇਜਣਾ, ਇਹ ਕਰਨਾ, ਉਹ ਕਰਨਾ, ਹਜੇ ਸਮਾਂ ਆ, ਇਹ ਜੰਗ ਬਹੁਤ ਵੱਡੀ ਆ, ਹਜੇ ਠਹਿਰੋ, ਰੁਕ ਜਾਓ, ਹਾਲੇ ਪਾਣੀ ਦਾ ਸਤਰ ਹੋਰ ਥੱਲੇ ਆ ਲੈਣ ਦਿਓ, ਉਦੋਂ ਅਸਲੀ ਪਤਾ ਲੱਗਣੀਆਂ ਬਿਮਾਰੀਆਂ। ਹਜੇ ਐਵੇਂ ਨਾ ਉੱਥੇ ਜਾ ਇਮੋਸ਼ਨਲ ਹੋ ਕੇ ਆਪਾਂ ਕਰੀਏ, ਇਮੋਸ਼ਨਲ ਦੀ ਲੋੜ ਬਹੁਤ ਜ਼ਿਆਦਾ ਪੈਣੀ ਹੈ, ਪਰ ਅੱਗੇ ਪੈਣੀ ਹੈ। ਆਪਾਂ ਨੂੰ ਇੱਕ ਇੱਕ ਪਰਿਵਾਰ ਨੂੰ ਅਡਾਪਟ ਕਰਨਾ ਪੈਣਾ। ਜਦੋਂ ਆਪਾਂ ਨੇ ਇੱਕ ਇੱਕ ਪਰਿਵਾਰ ਅਡਾਪਟ ਕਰ ਲਿਆ, ਫਿਰ ਉਸ ਪਰਿਵਾਰ ਦਾ ਕੰਮ, ਕਿਉਂਕਿ ਹੁਣ ਖੇਤੀ ਤਾਂ ਉੱਥੇ ਹੋਣੀ ਨਹੀਂ। ਇਸ ਲਈ ਮੇਰੇ ਵੀਰੋ, ਇਹ ਲੜਾਈ ਆਪਾਂ ਨੂੰ ਹੀ ਲੜਨੀ ਪੈਣੀ ਹੈ, ਪੈਰਲਲ ਸਰਕਾਰ ਖੜੀ ਕਰਨੀ ਪੈਣੀ ਹੈ ਪੰਜਾਬ ਦੇ ਯੂਥ ਨੂੰ। ਇਹ ਸਰਕਾਰ ਹੱਥ ਖੜੇ ਕਰ ਗਈ ਹੈ, ਪਰ ਆਪਾਂ ਹੱਥ ਨਹੀਂ, ਆਪਾਂ ਮੋਢਿਆਂ ਤੇ ਪੰਜਾਬ ਨੂੰ ਚੱਕਣਾ, ਤਾਂ ਹੀ ਪੰਜਾਬ ਨੇ ਬਚਣਾ।
ਬਿਲਕੁਲ, ਬਹੁਤ ਸ਼ੁਕਰੀਆ। ਤਾਂ ਈਸ਼ਰਪ੍ਰੀਤ ਸਿੰਘ ਸਿੱਧੂ ਸਾਡੇ ਨਾਲ ਸੀਗੇ, ਤਾਂ ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਹੋਏ ਪਏ ਨੇ, ਕਈ ਜ਼ਿਲ੍ਹੇ ਜਿਹੜੇ ਪਾਣੀ ਦੇ ਨਾਲ ਡੁੱਬੇ ਪਏ ਨੇ। ਤਾਂ ਇਹਨਾਂ ਦੇ ਸਵਾਲ ਸੀਗੇ ਵੀ ਪ੍ਰਬੰਧ ਕਿਉਂ ਨਹੀਂ ਸਰਕਾਰ ਕਰ ਰਹੀ, ਤਾਂ ਪ੍ਰਬੰਧ ਸਰਕਾਰ ਕਰਦੀ ਨਜ਼ਰ ਆਊਗੀ ਜਾਂ ਨਹੀਂ, ਇਹ ਦੇਖਣਾ ਹੋਏਗਾ। ਕੈਮਰੇ ਤੇ ਸਹਿਯੋਗ ਦੇ ਲਈ ਸੀ ਨੀਰਜ, ਧੰਨਵਾਦ।